ਜੇ ਤੇਰੇ ਪਿੰਡ ਨੇ ਬਾਈਕਾਟ ਕਰਤਾ, ਫਰਜ਼ ਕਰ ਸਾਰੇ ਪੰਜਾਬ ਦੇ ਛੇ ਸੌ ਪਿੰਡ ਵੀ ਬਾਈਕਾਟ ਕਰਦੇ, ਤਾਂ ਸ਼ਹਿਰਾਂ ਦੇ ਵਿੱਚ ਵੋਟ ਨਹੀਂ ਪਾਉਣਗੇ। ਤੇਰੇ ਪਿੰਡ ਨੇ ਬਾਈਕਾਟ ਕਰਤਾ ਜਾਂ ਫਰਜ਼ ਕਰ ਸਾਰੇ ਪਿੰਡ ਵੀ ਬਾਈਕਾਟ ਕਰ ਦੇਣਾ, ਮੈਨੂੰ ਲੱਗਦਾ ਬਠਿੰਡੇ ਦੇ ਵਿੱਚ ਪੰਦਰਾਂ ਸੋਲਾਂ ਲੱਖ ਵੋਟ ਹੋਣੀ ਆ। ਜਿਹੜੀ ਵੋਟ ਆ ਪੰਦਰਾਂ ਸੋਲਾਂ ਲੱਖ।
ਵੀ
ਸੁਣ, ਨਹੀਂ ਨਹੀਂ, ਜੇ ਇੱਕ ਲੱਖ ਵੋਟ ਪਊ ਤਾਂ ਵੀ ਤਾਂ ਐਮਪੀ ਤੋਂ ਚੁਣਿਆ ਜਾਊ। ਮੇਰਾ ਕਹਿਣ ਦਾ ਭਾਵ ਇਹ ਆ, ਮੈਂ ਅਸਲ ਦੇ ਵਿੱਚ ਇਹ ਗੱਲ ਕਹਿਣਾ, ਚਾਹੇ ਤੁਸੀਂ ਬਿਲਕੁਲ ਬਾਈਕਾਟ ਕਰ ਦੋ, ਉੱਨੀ ਸੌ ਚੁਰਾਸੀ ਵੇਲੇ ਵੀ ਕਰਾਂ, ਨੱਬੇ ਵੇਲੇ ਵੀ ਕਰਾਂ, ਤੁਹਾਡੇ ਲੋਕਾਂ ਦਾ ਇਹ ਜਾਇਜ਼ ਗੁੱਸਾ ਬਹੁਤ ਚੰਗੀ ਗੱਲ ਆ, ਤੁਹਾਡੇ ਲੋਕਾਂ ਨੂੰ ਇਹ ਕੱਢਣਾ ਚਾਹੀਦਾ ਭੜਾਸ।
ਮੈਂ ਦਸ ਲੱਖ
ਪਰ ਇੱਕ ਗੱਲ ਜ਼ਰੂਰ ਰੱਖੀ ਕਿ ਸਾਨੂੰ ਇੱਕ ਚੀਜ਼ ਜ਼ਰੂਰ ਕਰਨੀ ਚਾਹੀਦੀ, ਜਿਹੜੀ ਸਾਨੂੰ, ਮੇਰਾ ਮੰਨਣਾ ਇਹ ਆ ਕਿ ਇੱਕ ਤਾਂ ਦੇਖੋ ਜਿਹੜੀ ਸਾਡੀ ਬਹੁਤ ਚੰਗੀ ਗੱਲ ਆ ਕਿ ਪਿੰਡ ਦੇ ਵਿੱਚ ਏਕਤਾ ਵੀ ਤੁਹਾਡੇ ਦੇ ਵਿੱਚ ਹੋਣੀ ਆ, ਠੀਕ ਆ, ਏਕਤਾ ਦਾ ਵੀ ਇਹ ਸਬੂਤ ਦੇ ਰਿਹਾ ਬਾਈਕਾਟ, ਠੀਕ ਆ ਨਾ ਗੱਲ। ਅਗਲੀ ਗੱਲ ਇਹ ਆ ਕਿ ਅਸੀਂ ਜਿਹੜੀਆਂ ਪਾਰਟੀਆਂ ਨੂੰ ਜਿਹਨਾਂ ਨੂੰ ਅਸੀਂ ਵਰਤ ਕੇ ਦੇਖ ਲਿਆ, ਉਹਨਾਂ ਦਾ ਬਾਈਕਾਟ ਕਰੀਏ। ਅਸੀਂ ਅਸੀਂ ਆਪਣਾ ਕਿਸੇ ਨਾ ਕਿਸੇ ਬੰਦੇ ਨੂੰ ਨਵੇਂ ਨੂੰ ਮੌਕਾ ਦਈਏ। ਠੀਕ ਗੱਲ ਇਹ ਆ, ਲੈ ਵੀ ਗੱਲ ਇਹ ਆ, ਸਾਡੇ ਨਾਲ ਸੰਤੋਖ ਬੈਠਾ, ਬੜਾ ਤੁਰਿਆ ਫਿਰਿਆ ਬੰਦਾ, ਸਾਰੇ ਪੰਜਾਬ ਤੁਰਦਾ ਫਿਰਦਾ। ਵਿਚਾਰ ਚਰਚਾ ਨਾਲ ਸਾਂਝੀ ਕਰਨੀ ਆ। ਵਿਚਾਰ ਚਰਚਾ ਕੀ ਆ? ਕਿਉਂਕਿ ਦੇਖੋ, ਇਹ ਜਿਹੜੀ ਵਿਚਾਰ ਚਰਚਾ ਇਹ ਕਰਨੀ ਬੜੀ ਜ਼ਰੂਰੀ ਆ। ਹੁਣ ਪੰਜਾਬ ਦੇ ਲਈ, ਪੰਜਾਬ ਕੀ ਪੂਰੇ ਭਾਰਤ ਦੇ ਲਈ ਬਹੁਤ ਵੱਡਾ ਮੁੱਦਾ ਕਿ ਵੋਟਾਂ ਆ ਗਈਆਂ ਹਨਾ। ਇਹ ਵੋਟਾਂ ਆ ਗਈਆਂ, ਇਹ ਵੋਟਾਂ ਦੇ ਵਿੱਚੋਂ ਹੀ ਜਿਹੜੇ ਲੋਕਾਂ ਦੀ ਗੱਲ ਕਰਨ ਵਾਲੇ ਨਿਕਲਣੇ ਆ, ਲੋਕਾਂ ਨੂੰ ਕੁੱਟਣ ਵਾਲੇ ਹੀ ਨਿਕਲਣਾ, ਕੁੱਟਣੇ ਮਾਰਨ ਵਾਲੇ, ਲੋਕਾਂ ਦੇ ਪੈਸੇ ਖਾਣ ਵਾਲੇ ਵੀ ਇਹ ਇਹ ਵੋਟਾਂ ਦੇ ਵਿੱਚੋਂ ਹੀ ਬੰਦੇ ਨਿਕਲਣੇ ਆ। ਸੰਤੋਖ, ਇਧਰਲੇ ਤੇਰੇ ਇਲਾਕੇ ਦੇ ਵਿੱਚ ਅਸੀਂ ਅੱਜ ਆਏ ਆ, ਤੂੰ ਤੇਰੇ ਇਲਾਕੇ ਦਾ ਤੇ ਤੇਰੇ ਪਿੰਡ ਦਾ ਸਮਾਚਾਰ ਦੱਸ ਵੀ ਇੱਧਰ ਕੀ ਮਾਹੌਲ ਹੈ, ਤੇਰੇ ਵੋਟਾਂ ਵੋਟਾਂ ਦਾ ਕੀ ਮਾਹੌਲ ਹੈ?
ਹੋਰਾਂ ਪਿੰਡਾਂ ਦਾ ਨਹੀਂ ਮੈਨੂੰ ਪਤਾ, ਮੇਰੇ ਪਿੰਡ ਨੇ ਸਾਰਿਆਂ ਨੇ ਰਲ ਕੇ ਵਿਰੋਧ ਕਰਤਾ, ਸਾਰੇ ਅਹ, ਪਾਰਟੀਆਂ ਦਾ, ਕਾਂਗਰਸ, ਅਕਾਲੀ, ਝਾੜੂ ਵਾਲੇ, ਸਭ ਦਾ, ਟੋਟਲ ਦਾ, ਭਾਵੇਂ ਕੋਈ ਆਜ਼ਾਦ ਹੈ।
ਸਭ ਦਾ। ਹਾਂ, ਸਭ ਦਾ ਵਿਰੋਧ ਕਰਤਾ ਵੀ ਅਸੀਂ ਆਪ ਵੀ ਅਸੀਂ ਆਪਦੇ ਪਿੰਡ ਦੇ ਵਿੱਚ ਕਿਸੇ ਨੂੰ ਵੋਟ ਵੀ ਨਹੀਂ ਪਾਉਣੀ।
ਸਭ ਦਾ ਬਾਈਕਾਟ, ਬਾਈਕਾਟ ਵੀ ਵੋਟ ਹੀ ਨਹੀਂ ਪਾਉਣੀ ਕਿਸੇ ਨੂੰ ਵੀ ਨਹੀਂ ਪਾਉਣੀ। ਹਾਂ,
ਤੁਹਾਡੇ ਪਿੰਡ 'ਚ ਵੋਟ ਕਿੰਨੀ ਕੁ ਹੈ?
ਪੰਦਰਾਂ ਸੌ।
ਪੰਦਰਾਂ ਸੌ ਵੋਟ ਹੈ। ਕਿਉਂ ਵਿਰੋਧ, ਬਾਈਕਾਟ ਕਿਉਂ ਕੀਤਾ?
ਸਾਡੇ ਪਾਣੀ ਦੀ ਸਮੱਸਿਆ ਸੀ, ਨਹਿਰੀ ਪਾਣੀ ਦੀ।
ਤੁਹਾਡੇ ਨਹਿਰੀ ਪਾਣੀ ਦੀ ਸਮੱਸਿਆ।
ਨਹਿਰੀ ਪਾਣੀ ਦੀ ਸਮੱਸਿਆ ਟੇਲ ਤੇ ਪੈਂਦਾ ਹੈ। ਪਾਣੀ ਪਹਿਲਾਂ ਬਾਦਲ ਦੀ ਸਰਕਾਰ ਸੀ, ਉਹਨਾਂ ਤੋਂ ਹੱਲ ਨਹੀਂ ਹੋਇਆ, ਫਿਰ ਅਹ, ਕਾਂਗਰਸ ਤੋਂ ਵੀ ਨਹੀਂ ਹੱਲ ਹੋਇਆ, ਤੇ ਝਾੜੂ
ਝਾੜੂ ਦਾ ਝਾੜੂ ਵਾਲੇ ਤਾਂ ਕਹਿੰਦੇ ਸੀ ਕਿ ਅਸੀਂ ਵੀ ਕੋਨੇ ਕੋਨੇ ਜਮਾ ਉੱਤੇ ਪਾਣੀ ਪਹੁੰਚਾਤਾ, ਵੀ ਥਾਂ ਥਾਂ ਤੇ ਪਾਣੀ ਪਹੁੰਚਾਤਾ।
ਉਹ ਤਾਂ ਕਹਿਣਾ ਹੀ ਅਗਲੇ ਨੇ, ਪਰ
ਇਹ ਬਹੁਤ ਅੱਛਾ, ਉਹਨਾਂ ਨੇ ਤਾਂ ਬਹੁਤ ਵੱਡਾ ਇਸ ਚੀਜ਼ ਤੇ ਜ਼ੋਰ ਦਿੱਤਾ ਨਹਿਰੀ ਪਾਣੀ ਤੇ ਕਿ ਅਸੀਂ, ਭਗਵੰਤ ਮਾਨ ਰੋਜ਼ ਇਹ ਗੱਲ ਕਹਿੰਦਾ ਵੀ ਅਸੀਂ ਜਿਹੜਾ ਨਹਿਰੀ ਪਾਣੀ ਆ ਉਹ ਅਸੀਂ ਕੋਨੇ ਕੋ ਸਾਰੇ ਪੰਜਾਬ ਦੇ ਵਿੱਚ ਟੇਲਾਂ ਤੋਂ ਸਾਡਾ ਸਾਰੇ ਥਾਵਾਂ ਤੇ ਪਾਣੀ ਪਹੁੰਚਾਤਾ, ਪਰ ਤੁਹਾਡੇ ਪਿੰਡ 'ਚ ਕਿਉਂ ਨਹੀਂ ਪਾਣੀ ਪਹੁੰਚਿਆ?
ਜੇ ਪਹੁੰਚਾਂ ਤਾਂ ਸਾਨੂੰ ਲੋੜ ਨਹੀਂ ਸੀ ਵੈਸੇ ਵਿਰੋਧ ਕਰਨ ਦੀ, ਬਾਈਕਾਟ ਕਰਨ ਦੀ।
ਅੱਛਾ
ਫਿਰ ਅਸੀਂ ਜੇ ਸਾਡਾ ਇਹ ਹੱਲ ਕਰ ਦਿੰਦੇ, ਅਸੀਂ ਸਾਰਾ ਪਿੰਡ ਇਹਨਾਂ ਨੂੰ ਕਹਿੰਦੇ ਝਾੜੂ ਵਾਲਿਆਂ ਨੂੰ। ਇਹ ਵੀ ਗੱਲ ਹੈ ਵੀ ਜੇ ਕਰ ਦਿੰਦੇ ਸਾਡਾ ਹੱਲ।
ਅੱਛਾ, ਗੱਲ ਇੱਕ ਗੱਲ ਤੁਸੀਂ ਦੇਖੋ, ਪਹਿਲੀ ਗੱਲ ਤਾਂ ਜਿਹੜਾ ਤੁਹਾਡਾ ਉਹਨਾਂ ਨੇ ਮਸਲਾ ਹੱਲ ਕਰ ਵੀ ਦਿੱਤਾ, ਇੱਕ ਮਿੰਟ, ਜੇ ਥੋੜਾ ਕਰ ਵੀ ਦਿੰਦੇ, ਕਿਸੇ ਵੀ ਸਰਕਾਰ, ਕੋਈ ਵੀ ਪਾਰਟੀ ਤੁਹਾਡਾ ਮਸਲਾ ਇਹ ਹੱਲ ਕਰ ਦੇ, ਤਾਂ ਤੁਹਾਡੀ ਇਹ ਸੋਚ ਨਹੀਂ ਹੋਣੀ ਚਾਹੀਦੀ ਕਿ ਅਸੀਂ ਵੋਟਾਂ ਇਹਨਾਂ ਨੂੰ ਹੀ ਪੱਕੀਆਂ ਪਾਉਣੀਆਂ।
ਸਾਡਾ ਹੂੰ ਕਰਿਆ ਨਹੀਂ।
ਤੁਸੀਂ ਇਹ ਚੀਜ਼ ਨਹੀਂ ਹੈਗੀ ਕਿ ਇੱਕ ਸਵਾਰਥ ਖਾਤਰ ਹੋਰ ਤੁਹਾਡੇ ਕਿੰਨੇ ਕੰਮ ਨੇ, ਹੋਰ ਤੁਹਾਡੇ ਕਿੰਨੀਆਂ ਜਿਹੜੀਆਂ ਮੰਗਾਂ ਨੇ, ਕਿੰਨਾਂ ਤੇ ਪਹਿਰਾ ਦੇ ਰਹੀ ਆ। ਪੂਰਾ ਪੰਜਾਬ ਨੂੰ ਦੇਖਣਾ ਵੀ ਪੂਰੇ ਪੰਜਾਬ ਨੂੰ ਕਿਹੜੀ ਪਾਰਟੀ, ਕੌਣ ਅੱਗੇ, ਕਿਹੜਾ ਬੰਦਾ ਅੱਗੇ ਲੈ ਕੇ ਜਾ ਰਿਹਾ। ਇੱਕ ਤਾਂ ਤੇਰੇ ਅੱਗੇ ਗੱਲ ਇਹ ਹੈ, ਇੱਕ ਮੁੱਦੇ ਪਿੱਛੇ ਲੱਗ ਕੇ ਜਾਂ ਇੱਕ ਮੁੱਦਾ ਹੱਲ ਹੋਣ ਨਾਲ ਸਾਡੇ ਪੰਜਾਹ ਮੁੱਦੇ ਹੋਰ ਵੀ ਨੇਗੇ ਨਾ, ਵੀ ਉਹਨਾਂ ਤੇ ਪਹਿਰਾ ਕੌਣ ਦੇ ਰਿਹਾ। ਅਸੀਂ ਜੇਕਰ ਕਿਸੇ ਬੰਦੇ ਨੂੰ ਆਟਾ ਦਾਲ ਦਿੱਤਾ ਤਾਂ ਉਹਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਉਹਨਾਂ ਨੂੰ, ਸਾਨੂੰ ਆਟਾ ਦਾਲ ਦੀ ਸਕੀਮ ਇਹਨਾਂ ਨੇ ਦਿੱਤੀ ਤੇ ਅਸੀਂ ਉਹਨਾਂ ਨੂੰ ਵੋਟਾਂ ਉਹਨਾਂ ਨੂੰ ਪਾ ਦਈਏ। ਮੁੱਦੇ ਹੋਰ ਕਿੰਨੇ ਖੜੇ ਨੇ, ਹੋਰ ਰੁਜ਼ਗਾਰ ਦਾ ਮੁੱਦਾ ਖੜਾ, ਜਵਾਨੀ ਦਾ ਮੁੱਦਾ ਖੜਾ, ਨਸ਼ਿਆਂ ਦਾ ਮੁੱਦਾ ਖੜਾ, ਉਹਨਾਂ ਨੂੰ ਵੀ ਅਸੀਂ ਵਿਚਾਰਨਾ। ਪਰ ਹੁਣ ਆਇਆ ਤੇਰੇ ਪਿੰਡ ਤੇ, ਤੇਰੇ ਪਿੰਡ ਨੇ ਬਾਈਕਾਟ ਕਰਤਾ।
ਤੇਰਾ ਪਿੰਡ ਕਹਿੰਦਾ ਅਸੀਂ ਕਿਸੇ ਪਾਰਟੀ ਨੂੰ ਵੋਟਾਂ ਨਹੀਂ ਪਾਉਣੀਆਂ। ਤੇਰੇ ਪਿੰਡ ਤੈਨੂੰ ਪਤਾ ਵੀ ਬਠਿੰਡੇ ਦੇ ਵਿੱਚ ਕਿੰਨੇ ਪਿੰਡ ਨੇ? ਬਠਿੰਡੇ ਦੇ ਬਠਿੰਡਾ ਮਾਨਸਾ ਦੇ ਵਿੱਚ ਜਿਹੜੀ ਲੋਕ ਸਭਾ ਸੀਟ ਹੈ, ਇਹਦੇ ਵਿੱਚ ਛੇ ਸੌ ਪਿੰਡ ਆ। ਜੇ ਤੇਰੇ ਪਿੰਡ ਨੇ ਬਾਈਕਾਟ ਕਰਤਾ, ਫਰਜ਼ ਕਰ ਸਾਰੇ ਪੰਜਾਬ ਦੇ ਛੇ ਸੌ ਪਿੰਡ ਵੀ ਬਾਈਕਾਟ ਕਰਦੇ, ਤਾਂ ਸ਼ਹਿਰਾਂ ਦੇ ਵਿੱਚ ਵੋਟ ਨਹੀਂ ਪਾਉਣਗੇ। ਤੇਰੇ ਪਿੰਡ ਨੇ ਬਾਈਕਾਟ ਕਰਤਾ ਜਾਂ ਫਰਜ਼ ਕਰ ਸਾਰੇ ਪਿੰਡ ਵੀ ਬਾਈਕਾਟ ਕਰ ਦੇਣਾ, ਮੈਨੂੰ ਲੱਗਦਾ ਬਠਿੰਡੇ ਦੇ ਵਿੱਚ ਪੰਦਰਾਂ ਸੋਲਾਂ ਲੱਖ ਵੋਟ ਹੋਣੀ ਆ। ਜਿਹੜੀ ਵੋਟ ਆ ਪੰਦਰਾਂ ਸੋਲਾਂ ਲੱਖ।
ਇਹ ਵੀ
ਸੁਣ ਨਹੀਂ ਨਹੀਂ ਜੇ ਇੱਕ ਲੱਖ ਵੋਟ ਪਊ ਤਾਂ ਵੀ ਤਾਂ ਐਮਪੀ ਤੋਂ ਚੁਣਿਆ ਜਾਊ।
ਮੈਂ ਕਿਹਾ ਦਸ ਲੱਖ ਤਾਂ ਵੀ
ਮੇਰਾ ਕਹਿਣ ਦਾ ਭਾਵ ਇਹ ਆ, ਮੈਂ ਅਸਲ ਦੇ ਵਿੱਚ ਇਹ ਗੱਲ ਕਹਿਣਾ, ਚਾਹੇ ਤੁਸੀਂ ਬਿਲਕੁਲ ਬਾਈਕਾਟ ਕਰ ਦੋ, ਉੱਨੀ ਸੌ ਚੁਰਾਸੀ ਵੇਲੇ ਵੀ ਕਰਾਂ, ਨੱਬੇ ਵੇਲੇ ਵੀ ਕਰਾਂ, ਤੁਹਾਡੇ ਲੋਕਾਂ ਦਾ ਇਹ ਜਾਇਜ਼ ਗੁੱਸਾ ਬਹੁਤ ਚੰਗੀ ਗੱਲ ਆ, ਤੁਹਾਡੇ ਲੋਕਾਂ ਨੂੰ ਇਹ ਕੱਢਣਾ ਚਾਹੀਦਾ ਭੜਾਸ। ਪਰ ਇੱਕ ਗੱਲ ਜ਼ਰੂਰ ਰੱਖੀ ਕਿ ਸਾਨੂੰ ਇੱਕ ਚੀਜ਼ ਜ਼ਰੂਰ ਕਰਨੀ ਚਾਹੀਦੀ, ਜਿਹੜੀ ਸਾਨੂੰ ਮੇਰਾ ਮੰਨਣਾ ਇਹ ਆ ਕਿ ਇੱਕ ਤਾਂ ਦੇਖੋ ਜਿਹੜੀ ਸਾਡੀ ਬਹੁਤ ਚੰਗੀ ਗੱਲ ਆ ਕਿ ਪਿੰਡ ਦੇ ਵਿੱਚ ਏਕਤਾ ਵੀ ਤੁਹਾਡੇ ਦੇ ਵਿੱਚ ਹੋਣੀ ਆ, ਠੀਕ ਆ, ਏਕਤਾ ਦਾ ਵੀ ਇਹ ਸਬੂਤ ਦੇ ਰਿਹਾ ਬਾਈਕਾਟ, ਠੀਕ ਆ ਨਾ ਗੱਲ। ਅਗਲੀ ਗੱਲ ਇਹ ਆ ਕਿ ਅਸੀਂ ਜਿਹੜੀਆਂ ਪਾਰਟੀਆਂ ਨੂੰ ਜਿਹਨੂੰ ਅਸੀਂ ਵਰਤ ਕੇ ਦੇਖ ਲਿਆ, ਉਹਨਾਂ ਦਾ ਬਾਈਕਾਟ ਕਰੀਏ। ਅਸੀਂ ਆਪਣਾ ਕਿਸੇ ਨਾ ਕਿਸੇ ਬੰਦੇ ਨੂੰ ਨਵੇਂ ਨੂੰ ਮੌਕਾ ਦਈਏ, ਠੀਕ ਹੈ। ਜੋ ਸਾਡਾ ਵਿਕਾਸ ਪੰਜਾਬ ਦਾ ਉਸ ਸਮੇਂ ਹੋਊਗਾ, ਸਾਡੇ ਲੋਕਾਂ ਦਾ ਆਧਾਰ ਉਸ ਸਮੇਂ ਹੋਊਗਾ ਜਦੋਂ ਇਹ ਪੰਜ ਸਾਲਾਂ ਤੋਂ ਬਾਅਦ ਲੀਡਰ ਬਦਲਣਾ ਸਿੱਖ ਜਾਣਗੇ। ਸਾਡੇ ਲੋਕਾਂ ਦਾ ਕੀ ਆ, ਪੰਜ ਵਾਰੀ ਮੁੱਖ ਮੰਤਰੀ ਬਣਾਤਾ, ਦਸ ਵਾਰੀ ਐਮਐਲਏ ਬਣਾਤਾ, ਪੰਦਰਾਂ ਵਾਰੀ ਐਮਐਲਏ ਬਣਾਤਾ, ਬਾਰ-ਬਾਰ ਉਹਨਾਂ ਲੋਕਾਂ ਨੂੰ ਹੀ ਚੁਣੇ ਜਾਂਦੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਸੁੱਟਿਆ, ਜਿਨ੍ਹਾਂ ਨੇ ਨੌਜਵਾਨਾਂ ਨੂੰ ਮਾਰਿਆ, ਪਰਚੇ ਦਰਜ ਕਰਾਏ, ਉਹਨਾਂ ਨੂੰ ਹੀ ਚੁਣ ਲੈਂਦੇ ਨੇ। ਬਾਈਕਾਟ ਕਰਨ ਦੇ ਨਾਲ ਇੱਕ ਤਾਂ ਮਸਲਾ ਇਹ ਹੈ ਤੇ ਇੱਕ ਜਿਹੜਾ ਤੁਹਾਡਾ ਬਾਈਕਾਟ ਕਰਨ ਦਾ ਮਸਲਾ ਕਿ ਤੁਹਾਡੇ ਪਿੰਡ 'ਚ ਏਕਤਾ ਦਾ ਵੀ ਸਬੂਤ ਹੈ। ਪਰ ਅਸੀਂ ਉੱਨੀ ਸੌ ਚੁਰਾਸੀ ਵੇਲੇ ਤੇ ਉਦੋਂ ਬਾਈਕਾਟ ਕੀਤਾ ਸੀਗਾ, ਸਰਕਾਰ ਕਾਂਗਰਸ ਦੀ ਬਣੀ, ਵੀਹ ਪਰਸੈਂਟ ਵੋਟਾਂ ਪਈਆਂ ਸੀ, ਕਿਤੇ ਕਾਂਗਰਸ ਦੀ ਸਰਕਾਰ ਬਣੀ, ਵੀਹ ਤੋਂ ਵੀਹ ਪੰਦਰਾਂ ਪਰਸੈਂਟ ਵੋਟਾਂ ਪਈਆਂ ਸੀ।
ਨਹੀਂ ਬਣੂਗਾ ਤਾਂ ਹੁਣ ਵੀ ਕੋਈ ਨਾ ਕੋਈ ਐਮਪੀ ਤਾਂ ਬਣੂਗਾ ਹੀ, ਸਾਡੇ ਪਿੰਡ ਸਾਰਾ ਵੀ ਵਿਰੋਧ ਕਰਦੇ, ਬਣਨਾ ਤਾਂ ਹੈਗਾ ਹੀ ਹੈ, ਠੀਕ ਹੈ।
ਹਾਂ
ਪਰ ਇਹ ਜਿਹੜੀ ਮੌਜੂਦਾ ਸਰਕਾਰ ਹੈ ਉਹਦੇ ਇਹ ਅਗੇਂਸਟ ਜਾਂਦੀ ਗੱਲ ਵੀ ਇੱਕ ਸਾਰੇ ਪਿੰਡ ਨੇ ਵਿਰੋਧ ਕਰਿਆ ਤਾਂ ਇਹ ਵੀ ਇੱਕ ਮੁੱਦੇ ਦਾ ਹੀ ਹੈ ਵੀ ਸਾਡੇ ਪਿੰਡ ਨਾਲ ਇਹ ਤਾਂ ਹੈ ਨਹੀਂ ਵੀ ਐਮਪੀ ਬਣਨਾ ਨਹੀਂ, ਉਹ ਤਾਂ ਬਣ ਹੀ ਜਾਣਾ, ਵੀ ਇਹਨੇ ਕਰਿਆ ਕਿਉਂ, ਇਹਨਾਂ ਦੀ ਕੋਈ ਮੁਸ਼ਕਲ ਹੈ ਹੱਲ।
ਹੂੰ
ਹੁਣ ਗੱਲ ਤਾਂ ਇਸ ਸਰਕਾਰ ਦੇ ਪੈਂਦੀ ਹੈ ਗੱਲ ਵੀ ਇਹਨਾਂ ਤੋਂ ਹੱਲ ਨਹੀਂ ਹੋਈ ਤਾਂ ਹੀ ਕਰੀ ਇਹਨਾਂ ਨੇ, ਤੇ ਸਾਡੇ ਪਹਿਲਾਂ ਦੋਨਾਂ ਸਰਕਾਰਾਂ ਨੂੰ ਵੀ ਦੇਖ ਲਿਆ।
ਹਾਂ
ਹੁਣ ਜੇ ਤੁਸੀਂ ਕਹਿੰਦੇ ਹੋ ਵੀ ਆਪਾਂ ਨਵੇਂ ਬੰਦੇ ਨੂੰ ਮੌਕਾ ਦਈਏ, ਤੇ ਜੇ ਉਹ ਤੋਂ ਵੀ ਨਾ ਹੱਲ ਹੋਇਆ ਫਿਰ
ਮੈਂ ਸੁਣ ਮੇਰੀ ਗੱਲ, ਜੋ ਤੋਂ ਵੀ ਨਾ ਹੱਲ ਹੋਇਆ, ਉਹ ਤੋਂ ਵੀ ਨਾ ਹੱਲ ਹੋਇਆ, ਉਹਨੂੰ ਜੇ ਪਹਿਲੀ ਗੱਲ ਤਾਂ ਜਿਹੜਾ ਤੁਹਾਡਾ ਮਸਲਾ ਨਾ ਇਹ ਪੰਜਾਬ ਜਿਹੜੀ ਕਿ ਇਹ ਐਮਪੀ ਨਹੀਂ ਕੋਈ ਕਰ ਸਕਦਾ, ਇਹ ਪੰਜਾਬ ਜਿਹੜੀ ਸਰਕਾਰ ਆ ਉਹਦੇ ਨਾਲ ਜੁੜਿਆ ਹੋਇਆ ਮਸਲਾ, ਠੀਕ ਹੈ ਨਾ ਗੱਲ। ਜੇ ਐਮਪੀ ਆਪਣੇ ਤੌਰ ਤੇ ਚਾਹੇ, ਜੇ ਕਰਵਾਉਣਾ ਵੀ ਕੋਈ ਚਾਹੇ ਵੀ ਐਮਪੀ ਨੇ ਮਸਲਾ ਹੱਲ ਕਰਾਉਣਾ ਤਾਂ ਉਹ ਵੀ ਸਕਦਾ। ਹੁਣ ਮੈਂ ਕਿਹੜਾ ਵੀ ਐਮਐਲਏ ਆ, ਮੈਂ ਕਿਹੜਾ ਕੋਈ ਮੰਤਰੀ ਆ, ਮੈਂ ਲੱਖਾਂ ਰੁਪਏ ਲੋਕਾਂ ਦਾ ਦਵਾਤਾ, ਡਾਂਗ ਦੇ ਸਿਰ ਤੇ ਦਵਾਇਆ।
ਨਹੀਂ ਯਾਰ, ਅਕਾਲ ਅਕਾਲੀਆਂ ਵੇਲੇ ਜਿਹੜਾ ਜਮਨੇਜਾ ਸੇਖੋਂ ਸੀਗਾ ਉਹ ਨਹਿਰੀ ਮੰਤਰੀ ਸੀ, ਉਹ ਤੋਂ ਨਹੀਂ ਹੱਲ ਹੋਇਆ ਜਦੋਂ ਫਿਰ ਇਹ ਹੋਰ ਬੰਦਾ ਕੌਣ ਆ ਕੇ ਕਰ ਸਕਦਾ ਹੈ?
ਹੁਣ ਜਿਹੜੀ ਜਿਹੜੀ ਹਾਂ ਹਾਂ ਨਹਿਰੀ ਮੰਤਰੀ ਸੀ ਪਹਿਲਾਂ, ਸੁਣ ਮੇਰੀ ਗੱਲ, ਸੁਣ ਮੇਰੀ ਗੱਲ, ਹੁਣ ਇੱਕ ਗੱਲ ਤਾਂ ਹੁੰਦਾ, ਹੁਣ ਜਿਹੜੀ ਇਹ ਗੱਲ ਕਰ ਰਹੇ ਹਾਂ ਕਿ ਜਿਹੜੇ ਰਾਜਨੀਤਿਕ ਲੀਡਰ ਲੋਕ ਨੇ ਨਾ, ਜਦੋਂ ਮੈਂ ਤੁਹਾਨੂੰ ਗੱਲ ਕਹੀ ਪੰਜ ਸਾਲਾਂ ਤੋਂ ਬਾਅਦ ਮੌਕਾ ਨਾ ਦਿਓ, ਰਾਜਨੀਤਿਕ ਲੀਡਰਾਂ ਲੋਕਾਂ ਨੂੰ ਜਿਹੜੀ ਕੁਰਸੀ ਬਹੁਤ ਵੱਡੀ ਪਿਆਰੀ ਹੈ ਕਿ ਇਹਨਾਂ ਦੇ ਵਿੱਚ ਘਰੇ ਕੋਈ ਮਰ ਜਾਏ ਉਹਨਾਂ ਨੂੰ ਉਸ ਦਾ ਦੁੱਖ ਨਹੀਂ ਹੁੰਦਾ, ਪਰ ਇਹਨੂੰ ਕੁਰਸੀ ਹੋ ਜਾਂਦੇ ਉਸ ਦਾ ਬਹੁਤ ਦੁੱਖ ਹੁੰਦਾ। ਹੁਣ ਤੂੰ ਫੋਰਨ ਕੰਟਰੀ ਦੀ ਰਾਜਨੀਤੀ ਦੇਖ, ਉਹ ਲੋਕ ਕੀ ਕਰਦੇ ਨੇ? ਉਹ ਲੋਕ ਚਾਰ ਸਾਲ ਤੋਂ ਬਾਅਦ ਉੱਥੇ ਵੋਟਾਂ ਪੈਂਦੀਆਂ ਨੇ, ਕਈ ਦਸਾਂ ਚਾਰ ਸਾਲਾਂ ਪੈਂਦੀਆਂ, ਕਈ ਸਾਲਾਂ ਦੇ ਪੰਜ ਸਾਲਾਂ ਦੇ ਵੋਟਾਂ ਪੈਂਦੀਆਂ, ਪਰ ਉਹ ਚਾਰ ਸਾਲ ਜਾਂ ਪੰਜ ਸਾਲ ਤੋਂ ਬਾਅਦ ਅਗਲੀ ਵਾਰ ਉਹ ਲੀਡਰ ਨੂੰ ਮੌਕਾ ਨਹੀਂ ਦਿੰਦੇ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, ਨੜਿਨਵੇਂ ਇੱਕ ਸੌ ਪਚਵੰਜਾ ਅਠਵੰਜਾ ਨੌਂ ਸੌ ਚੌਂਤੀ।